ਰੈਰਾਸ ਸਲੋਕ ਮੱਲਾ ਪਹਿਲਾ ਦੂਜਾਰੂ ਸਰੂਪਿਆ ਜਾਂ ਸੁਤਾਵਨ ਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਉ ਕਰੀ ਨਾ ਹੋਈ ਬਲਹਾਰੇ ਕੋ ਤੋਸਿਆ ਤਰੰਤ ਤਰੰਝਾਈ ਲਿਖਿਆ ਰਹਾਉ ਜਾਤਮੈ ਜੋ ਜੋਤ ਮੈ ਜਾਤ ਤਾਗਲ ਕਲਾ ਭਰਪੂਰਿਆ ਤੂੰ ਸੱਚਾ ਸਾਬਸ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕਉ ਨਾਨਕ ਕਰਤੇ ਕੀਆਂ ਬਾਤਾਂ ਜੋਸ਼ ਕੰਨ ਸੁ ਕਰਿਆ ਸੁਦਰਗਾ ਸੰਭਲਾ ਪਹਿਲਾ ਇਕ ਓੰਕਾਰ ਸਗੁਰ ਪ੍ਰਸਾਦ ਸੁਦਰ ਤੇਰਾ ਕੀ ਹਾ ਸੁ ਕਰ ਕੇ ਆ ਜਿਤ ਪੈ ਸਰਬ ਸੁਮਾਲੇ ਵਾਜੇ ਤੇਰੇ ਨਾਦ ਨੀਕ ਅ ਸੰਖਾ ਕੀਤੇ ਤੇਰੇ ਗਾਵਣਾਰੇ ਕੀਤੇ ਤੇਰਾ ਪ੍ਰੀਤ ਸੁ ਕਹੀਏ ਕੀਤੇ ਤੇਰੇ ਗਾਵਣਾਰੇ ਗਾਉਣ ਤੁੰਨੋਂ ਪਉਣ ਪਣੀ ਬਸੰਤਰ ਗਾਵੈ ਰਾਤ੍ਰਮ ਦੁਵਾਰੇ ਗਾਵਣ ਤੁਨੋ ਚਿਤ ਅਗੁਤਿ ਜਾਣੇ ਲਹਿਲੇ ਤਰਮ ਵਿਚਾਰੇ ਗਾਵਣ ਤੁਨੋ ਈ ਸਰਬ੍ਰਮਾ ਦੇਵੀ ਸੋਣ ਤਰੇ ਸਾ ਸਵਾਰੇ ਗਾਵਣ ਤੁਦ ਨੂੰ ਇੰਦਰਾ ਸੁਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵਣ ਤੁਨੋ ਸੇ ਸਮਾਦੀ ਅੰਦਰ ਗਾਵਣ ਤੁਨੋ ਸਾਭ ਵਿਚਾਰੇ ਗਾਵਣ ਤੁਨੋ ਜਤੀ ਸਤੀ ਸੰਤੋਖੀ ਗਾਵਣ ਤੁਨੋ ਵੀ ਕਰਾਰੇ ਗਾਵਣ ਤੁਧ ਨੂੰ ਪੰਡਤ ਪੰਨਖੀਸਰ ਜੁਜ ਵਿਦਾਨਾਲੇ ਗਾਵਣ ਤੁਧ ਨੂੰ ਮੋਹਣਿਆ ਮਨਮੋਣ ਸੁਰਗਾਂ ਮਾਚ ਪਿਆਲੇ ਗਾਵਣ ਤੁਧ ਨੂੰ ਰਤਨੁ ਪਾਏ ਤੇਰੇ 68 ਤੀਰਥ ਨਾਲੇ ਗਾਵਣ ਤੁਧ ਨੂੰ ਜੋਦ ਮਾਮਲ ਸੂਰਾ ਗਾਵਣ ਤੁਧ ਨੂੰ ਖਾਣੀ ਚਾਰੇ ਗਾਵਣ ਤੁਧ ਨੂੰ ਖੰਡ ਮੰਡਲ ਬ੍ਰਹਮੰਡਾ ਕਰਖਾ ਰੱਖੇ ਤੇਰੇ ਤਾਰੇ ਸੇ ਤੁਮ ਗਮਣ ਜੋ ਤੁ ਪਾਰਤੇ ਤੇਰੇ ਪਤ੍ਰ ਸਾਲੇ ਹੋਰ ਕੀਤੇ ਤੁਮ ਗਮਣ ਸਿਮੈ ਚਿਤ ਨ ਆਵਣ ਨਾਨਕਿਆ ਵਿਚਾਰੇ ਸੋਏ ਸੋਏ ਸਦਾ ਸਚ ਸਹਿ ਸਾਚਾ ਸਚੀ ਨਾਈ ਹੈ ਪਿਉ ਸੀ ਜੈ ਨੰਝਾ ਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤਿੰਕ ਕਰ ਕਰ ਜਿਨ ਸੀ ਮਾਇਆ ਜਿਨ ਨੂੰ ਭਾਈ ਕਰ ਕਰ ਦੇਖੇ ਕੀਤਾ ਆਪਣਾ ਜੋਤੇ ਦੇਵ ਡਿਆਏ ਜੁਸ ਪਾਵੈ ਸੋਇ ਕਰਸੀ ਫਿਰੁ ਕੁਮਣਾ ਕਰਣਾਂ ਜਾਈ ਸੋ ਪਾਸ ਸੋ ਸਾੰਪ ਸਹਬ ਨਾਨਕ ਰਹਿਣ ਜਾਈ ਆ ਸਮਲ ਲਾ ਪਹਿਲਾ ਸੁਨ ਵਡਾ ਆਖੀ ਸਭ ਕੋਈ ਕੀੜ ਵਡਾ ਡੀਠਾ ਹੋਈ ਕੀਮਤ ਪਾ ਨਾ ਕਿਹਾ ਜਾਹੀ ਕਹਿਣ ਵਾਲੇ ਤੇ ਰਈ ਸੁਮਾਈ ਵੱਡੇ ਮੇਰੇ ਸਾਬਾ ਗਰਗ ਪੀਰਾ ਗੁਣੀ ਘੀਰਾ ਕੋਈ ਨ ਜਾਣੇ ਤਰ ਕਿਤਾ ਕੀ ਉਡਚਿਆ ਰਹਾ ਸਭ ਸੁਤੀ ਮਨਸੁ੍ਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਤਿਆਨੀ ਗੁਰ ਗੁਰ ਰਹਾ ਹੀ ਕਹਿ ਨ ਜਾਇ ਤਿਤ੍ਰ ਉਡਿਆਈ ਸਭ ਸਤ ਸਭ ਤਪ ਸਭ ਚਿੰਗਿਆਈਆਂ ਸਿੱਧਾ ਪੁਰਖਾਂ ਕਿਆ ਵਡਿਆਈਆਂ ਤੋਰਣ ਸ੍ਰੀ ਕਨੈਨ ਨ ਪਾਈਆ ਕਰਮ ਲੈਨੀ ਠਾਕ ਰਹਾਈਆਂ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤਰੇ ਭੰਡਾਰਾ ਜਿਸ ਤੂੰ ਦੇ ਤਸੇ ਕਿਆ ਚਾਰਾ ਨਾਨਕ ਸਜ ਸਵਾਰਨ ਹਾਰਾ ਸਾਮਨ ਲਾ ਪਹਿਲਾ ਆਖਾਂ ਜੀਵਾਂ ਸ੍ਰੀ ਮਰ ਜਾਉ ਆਖਣ ਹੋ ਖਾ ਸਚ ਨਾਹ ਸਚ ਨਾਮ ਕੀ ਲਾਗੇ ਪੂਖਾ ਉਹ ਤ ਪੂਖੇ ਖਾ ਚਲੀਏ ਦੂ ਸੁਖ ਸ੍ਰੀ ਮੇਰੀ ਮਾਹੀ ਸਾਚਾ ਸਭ ਸਾਚੇ ਨਾਏ ਰਹਾ ਸਚ ਨਾਮ ਕੀ ਤਲਵੜਿਆਈ ਆਥ ਕੀ ਕੀਮਤ ਨਿਪਾਈ ਜਿਸ ਸਾ ਮਿਲ ਕੇ ਆਖਣ ਪਾਹੇ ਵਡਨ ਹੋਏ ਕਾਣ ਨੰਜਾਏ ਨਾ ਉਮਰ ਨਾ ਐ ਸੁਗ ਦਿੰਦਾਰ ਨਾ ਚੁਕੇ ਪੋ ਗੁਣਿਓ ਹੁਰ ਨਾਹੀ ਕੋਈ ਨਾ ਕੋ ਆਨਾ ਕੋਈ ਜਿਉੜਿਆ ਤੇੜ ਤੇ ਦਾਤ ਜਿੰਨ ਦਿਨ ਕਰਕੇ ਕੀਤੀ ਰਾਤ ਕਸੂ ਸਾਰੇ ਤੀਖ ਮਜਾਤ ਨਾਨਕ ਨਾਵੇ ਬਾਸ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤਪੁਰਖਾਂ ਮਨੋਂ ਖਰੂ ਗੁਰ ਪਾਸ ਹਮ ਕੀ ਰਖਮ ਸਗੁ ਸਨਾਈ ਕਰ ਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰ ਦੇ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਰੱਬ ਪ੍ਰਾਣ ਸਿਖਾਈ ਹਰ ਕੀ ਤਮਰੀ ਹੈ ਰਾਸ ਰਹਾ ਹਰ ਜਨ ਕੇ ਵਡ ਪਾ ਗੋ ਡੇਰੇ ਜਿਨਾਂ ਅਨ ਸਰਦਾਨ ਪਿਆਸ ਹਰ ੜ ਨਾਮ ਲੇ ਤ੍ਰੁਤਾ ਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਅਸ ਨਾਮ ਨ ਪਾਇ ਤੇ ਭਾਗਿ ਜਮ ਪਾਸ ਜੋ ਸਗੁ ਸੰਤ ਸੰਗਤ ਨ ਆਏ ਤ੍ਰਿਗ ਜੀਵੇ ਤ੍ਰਿਜੀਵਾ ਜਿਨ ਹਰ ਜਨ ਸਗੁ ਸੰਗਤ ਪਾਏ ਤੈਨ ਤਨ ਮਤ ਲਿਖਿਆ ਲਿਖਾਸ ਤਨ ਤਨ ਸਾਧ ਸੰਗਤ ਜਿਤਨਾ ਸੁਪਾਇਆ ਮਿਲ ਜਨ ਆਣਖ ਨਾਮ ਪ੍ਰਗਾਸ ਰਾਗ ਗੁਜਰੀ ਮਲ ਲਾਪੰਜ ਕਾਹੇ ਰੇ ਮਨ ਚਿਤ ਉਦਮ ਜਾ ਆਹਰ ਹਰ ਜੀ ਉਪਰੈ ਸੈਲ ਪਥਰਮ ਜੰਤੂ ਪਾਇ ਤਾਂ ਕਰ ਜਿ ਖਾਗੀ ਕਰ ਤਰੈ ਮਿਹਰੇ ਮਾਰੋ ਜੀ ਸਾਤ ਸੰਤ ਤੁਮਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਬਦ ਪਾਇ ਸੁਖੇ ਕਾਸ਼ਟ ਆਰਾ ਜਨ ਪਿਤਾ ਲੋ ਸੁਲਵੰਤਾ ਉਨੰਕ ਕੀ ਤਰਿਆ ਸਿਰ ਸਿਰ ਸੁਮਾਈ ਠਾਗੁਰ ਕਾਹੇ ਮਨ ਫੋ ਕਰਿਆ ਉੱਡੇ ਉਡਿਆ ਵੈਸੈ ਕੋਸਾ ਤੁ ਪਾਛੇ ਬਤਰੀ ਸ਼ਰੀਆ ਤਨ ਕੌਣ ਖਲਾਵੇ ਕੌਣ ਚਿਗਾਵੇ ਮਨ ਮੈਂ ਸਵਣ ਕਰਿਆ ਸਭ ਨਿਧਾਨ ਦਾਸ ਸਦਾਨ ਠਾਗੁਰ ਕਰਤ ਤਰਿਆ ਜਨਾਨਕ ਬਲ ਬਲ ਸਭ ਬਲ ਜਾਈ ਤਰੰਤ ਨਾ ਪਾਰਾ ਵਰਿਆ ਰਾਗਿਆ ਸੰਮਲਾ ਚੌਥਾ ਸੁਪੁਰਖ ਏਕ ਓੰਕਾਰ ਸਗੁਰ ਪ੍ਰਸਾਦ ਸੁਪੁਰਖ ਨਰੰਝਣ ਹਰਪੁਰਖ ਨਰੰਝਣ ਹਰਿ ਗੁਮਾ ਗੁਮ ਪਾਰ ਸਭ ਤੇ ਆਵੇ ਸਭ ਤੇ ਆਵੇ ਤੁਜੀ ਹਰ ਸੱਚੇ ਸਜਨ ਹਾਰ ਸਭ ਜੀ ਤੁਹਾਰੇ ਜੀ ਤੁਂ ਜੀਆਂ ਖਾਦਾ ਤਾਰਾ ਹਰ ਤਾਉ ਸੰਤੋ ਜੀ ਸਭ ਦੁੱਖ ਵਿਸਾਨਾਰ ਹਰਿਆਪੀ ਠਾਕੁਰ ਹਰੇ ਆਪੇ ਸੇਵਕ ਜੀ ਕਿਆ ਨਾਨਕ ਜント ਵਿਚਾਰਾ ਤੂੰ ਕੜਕਟੇ ਅੰਤਰ ਸੰਨਰੰਤਰ ਜੀ ਹਰੇ ਕੋ ਪੁਰੂਸ ਮਾਨ ਇੱਕ ਦਾਤੀ ਇੱਕ ਫਿਖਾਰੀ ਜੀ ਸਭ ਤੇਰੇ ਛੋਜ ਵਿਡਾਣਾ ਤੂੰ ਆਪੇ ਦਾ ਥਾਪੇ ਫੂਤਾ ਜੀ ਹਉ ਤਉਦ ਬਨਵਰ ਨ ਜਾਣ ਤੂੰ ਪਾਰ ਬ੍ਰਹਮ ਬਿਆੰਤ ਬਿਆੰਤ ਜੀ تیرਖਿਆ ਗੁਣ ਆਖ ਬਖਾਣ ਜੋ ਸੇਵੇ ਜੋ ਸੇਵੇ ਤੋ ਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੋ ਜੀ ਸੇ ਜਨ ਜੁਗ ਮੈਂ ਸਕਵਾਸੀ ਸੇ ਮੂਤ ਸਿਉ ਪੈ ਜਨ ਅਰਥਾ ਜੀ ਤੈਨ ਟੁੱਟੀ ਜਮ ਕੀ ਫਾਸੀ ਜਨ ਪਾਉ ਜਿਨ ਹਰ ਨਰ ਪਉ ਤੈ ਜੀ ਜਿਨ ਕਾ ਪਉ ਸਕਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੈ ਹਰ ਰੂਹ ਸਮਾਸੀ ਸੇ ਤਨ ਸੇ ਤਨ ਜਨ ਅਰਥਾ ਜੀ ਜਨਾਨੰਤ ਨੰਬਰ ਜਾਸੀ ਤੇਰੀ ਫਤ ਤੇਰੀ ਪਦ ਪੰਡਾਰ ਜੀ ਫਰੇ ਬੇਅੰਤ ਬੇਅੰਤਾ ਤੇਰੀ ਫਤ ਤੇਰੇ ਪਉਸਰਾਣ ਤੁਜੀ ਰਣਕ ਅਨੇਕ ਅਨੰਤਾ ਤੇਰੀ ਅਨੰਕ ਤੇਰੀ ਅਨੰਖਰਾਰ ਪੂਜਾ ਜੀ ਤਪ ਤਪੇ ਜਪੇ ਬੇਅੰਤ ਤੇਰੇ ਨੇਖ ਤੇਰੇ ਨੇੇ ਪੜੇ ਵੋ ਸਮਰਸ ਸਾਜੀ ਕਰ ਕਰਿਆ ਖੜ ਕਰਮ ਕਰਨਤਾ ਸੇ ਫਤ ਸੇਵਤ ਭਲੇ ਜਨ ਨਾਨਕ ਜੀ ਜੋ ਪਾਵੇ ਮਿਰਿਆ ਭਗਵੰਤਾ ਤੂੰ ਆਦਪੁਰਖ ਪਰਮ ਪਰਕਰਤਾ ਜੀ ਤੁਧ ਜੀਵੜ ਵਰਨਾ ਕੋਈ ਤੁੰਜੋ ਜੁਗੀ ਕੋ ਸਦਾ ਸਾ ਤੂੰ ਏਕੋ ਜੀ ਤੂੰ ਨਿਚਰ ਕਰਤਾ ਸੋਈ ਵਿਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਵਿਆਪੇ ਸਿਡਸਾ ਉਪਾਈ ਜੀ ਵਿਆਪੇ ਸ ਸਭ ਕੋਈ ਜਨਨ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸਕਾਰ ਜਨੋਈ ਅਸਮਲ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈ ਜੋ ਤੂੰ ਪਵ ਸੋਈ ਥੀ ਸੀ ਜੋ ਤੂੰ ਦੇ ਸੋਇਉ ਪਾਈ ਰਹਾ ਸੁਬ ਤੇਰੀ ਤੂੰ ਸਭ ਨੀਤਾ ਜਿਸਨੂੰ ਕਿਰਪਾ ਕਰੇ ਤਨਾਮ ਰਤਨ ਪਾਏ ਗੁਰਮਖਲਾ ਦਾ ਮਨ ਮੋ ਗਵਾਇਆ ਸਿਆ ਵਿਛੋੜਿਆ ਮਲਾਇਆ ਤੂੰ ਦਰਿਆ ਸਤਜੀ ਮਾਈ ਤੁਦ ਬੰਦ ਦੂਜਾ ਕੋਈ ਨਹੀਂ ਜੀ ਜਨ ਸਭ ਤੇਰਾ ਖੀਲ ਵਜੂਹ ਮਨੁ ਸਿਆ ਸੰਜੂਗੀ ਮੇਲ ਜਿਸਨੂੰ ਤੂੰ ਜਣਾਏ ਸੋਈ ਜਿਨ ਜਾਣੀ ਹਰ ਗੁਣ ਸਰੀ ਆਖ ਬਖਾਣ ਜਿਨ ਹਰਿ ਸੇਵਿਆ ਤਿਨ ਸੁਖ ਪਾਇਆ ਸਜਦੀ ਹਰ ਨਾਮ ਸਮਾਇ ਤੂੰ ਆਪੇ ਖਰਤਾ ਤੇਰਾ ਕੀਆ ਸਭ ਹੋਈ ਤੁਦ ਬੰਦ ਦੂਜਾ ਵਰਨਾ ਕੋਈ ਤੁਮ ਕਰ ਕਰ ਵੇਖੀ ਜਾਣੀ ਸੋਈ ਜਨਾਨੀ ਗੁਰਮੁਖ ਫਰਗਟ ਆਸਮ ਹੱਲਾ ਪਹਿਲਾ ਤਿਤ ਸਰਰੜਾ ਪੈ ਦਿਨ ਵਾਸਾ ਪਾਣੀ ਪਾਉਤ ਨਹੀਂ ਕੀਆ ਪੰਗਜ ਮੋ ਪਗ ਨਹੀਂ ਚਾਲੈ ਹਮ ਦੇ ਖਾਂ ਤੈ ਡੂਬੀ ਅਲੀ ਮਨ ਇਕਨਾ ਚੀ ਸਮੂੜ ਮਣਾ ਹਰਬਸ ਤੇਰੇ ਗੁਣ ਗਲਿਆ ਰਹਾ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੋਦ ਦਾ ਜਨਮ ਪਿਆ ਪ੍ਰਮਤ ਨਾਨ ਨਿਥਨ ਕੀ ਸੰਨਾ ਜਿੰਤੁ ਨਾਈ ਵਿਸਰਿਆ ਸਮ ਮਹੱਲਾ ਪੰਨਾ ਪਈ ਪ੍ਰਾਤਮਾ ਨੁਖ ਦੇ ਹਰੀਆ ਗੋਦ ਮਿਲਨ ਕੀ ਤੇਰੀ ਬਰੀਆ ਅਵਰ ਕਾਇਤ੍ਰਿਕ ਤੇਨ ਕਾਮ ਮਿਲ ਸਾਸ ਸੰਹ ਫਲ ਕੇਵਲ ਨਾਮ ਸਰੰਜਾਵਲਾ ਪਉਜ ਤਰਨਗੇ ਜਨ ਮਿਰਥਾ ਜਾ ਤਰੰਗ ਮਾ ਕੀਰਾ Jap tap sanyam ਧਰਮ ਨਾ ਕਮਾਇਆ ਸੇਵਾ ਸਾਧਨ ਜਨ ਹਰਾਇ ਕਉ ਨਾ ਨਿਕਮ ਨੀਚ ਕਰਮਾ ਸਰਨ ਪਰੀ ਕੀ ਰਾਖੂ ਸ਼ਰਮਾ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਦਸ਼ਾਹ ਦਸਵੀਂ ਕਬਿਉ ਬਾਤ ਬੇਨਤੀ ਚੋਪਾਈ ਹਮਰੀ ਕਰੋ ਆਂਧੇ ਰਚਾ ਪੂਰਨੋ ਚਿਤ ਕੀ ਸ਼ਾਂਤ ਤਉ ਚਰਨਨ ਮਰੈ ਹਮਾਰੈ ਹਮਾਰਾ ਆਪਣਾ ਜਾਨਕ ਰੂਪਿਤ param ਹਮਰੇ ਦੁੜਸਵੇ ਤੁੰਗਾਓ ਆਪਾ ਦੇ ਮੋਹਿ ਬਚਾਓ ਸੁਖੀ ਬਸੇ ਮੋਰ ਪਰਵਾਰਾ ਸੇਵ ਸਿਖਸਵੇ ਕਰਤਾਰੰ ਮੋਹ ਰਛਾਣ ਜੀ ਕਰ ਦੇ ਕਰੀਏ ਸਭੈਨ ਕੋ ਆ ਸੰਗਰੀ ਪੂਰਨ ਹੈ ਮਾਰੀ ਆਸਾ ਤੁਰਪਨ ਕੀ ਰਹਿ ਪਿਆਸਾ ਤੁਮੇ ਛਾੜ ਕੋ ਰਣ ਤਿਆਹੂੰ ਜੋ ਵਰਚੌਸ ਤੁਮ ਤੇ ਪਾਉ ਸੇਵਕ ਸਿਖ ਮਾਰੇ ਤਾਰੀਏ ਚੰਚਨ ਸਤਰਾ ਮਾਰੇ ਮਾਰੀ ਆਪਾ ਦੇ ਮੁਝੇ ਅਬਰਗੇ ਮਰਨਕਾਰ ਖਤਰਾ ਸਨ ਵਰਗੇ ਹੁਜੋ ਸਾ ਮਾਰੇ ਪਛਾ ਸ੍ਰੀ ਹੈ ਤੁਜੂ ਕਰਿਓ ਰੱਛਾ ਰਾਖ ਲੈ ਮੇਂ ਰਾਖਣਾਰੀ ਸਭ ਸੰਸਾਏ ਪਿਆਰੀ ਦੀਮਨ ਦੁਸ਼ਟਨ ਕੇ ਅੰਤਾ ਤੁਮ ਹੋ ਪੂਰੀ ਛਤਰਦਾ ਕੰਤਾ ਕਾਲ ਪੈ ਬ੍ਰਹਮਾ ਉਤਰਾ ਕਾਲ ਪੈ ਸਿਵ ਜੀ ਉਤਰਾ ਗਾਲ ਪਾਈ ਕਰਬਿਚਨ ਪ੍ਰਗਾਸ ਸਰਕਾਰ ਖਾਕੀ ਆਤਮਾਸ ਜਮਨਕਾਰ ਜੋਗੀ ਸਭ ਕੀਓ ਬੀਧਰਾ ਬ੍ਰਹਮਾ ਜੁਤੀ ਜਮਨਕਾਲ ਸਾਲੂ ਸਵਾਰਾ ਨਮਸ਼ਕਾਰ ਤਾਈ ਮਾਰ ਜਮਨਕਾਲ ਸਭ ਜਗਤ ਬਨਾਇਂ ਦੇਵ ਦਾ ਜਸ਼ਨੁ ਪਜਾਇ ਆਦਿ ਅੰਤਿ ਕੇ ਉਤਾਰਾ ਸੋਈ ਗੁਰੂ ਸਮਝਿਓ ਮਾਰਾ ਨਮਸਿਕਾ ਤੁਸੀਂ ਕੁਮਾਰੀ ਸਰਪਰਜਾ ਨੇ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦਿਓ ਸਤਰਣ ਕੋ ਪਲ ਮੋਮੰਦ ਕੀਓ ਕੜ ਕੜ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀ ਪਛਾਨਤ ਜੀਟੀ ਤੇ ਕੁੰਚਰਸ ਤੂਲਾ ਸਭ ਪਰ ਕਿਰਪਾ ਦੇ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀ ਪਛਾਨੇ ਕੜਕਣ ਕੀ ਪਰ ਪਰ ਕੀ ਜਾਣੈ ਜਬੁ ਕਰ ਖਨਾ ਕਰਤਾਰਾ ਪਰਜਾ ਥਰਤਵ ਦੀ ਅਪਾਰੰ ਜਾਬਿਆ ਕਰ ਕਰ ਤੂ ਕਬੂ ਤੁਮ ਮਲ ਦੇਵ ਤਰ ਸਭੂ ਜੇ ਤੇ ਬਨ ਸਿਛ ਸਾਵਤਾਰੇ ਆਪ ਆਪਣੀ ਬੂਝ ਚਾਰੇ ਤੁਮ ਸਭੀ ਤੇਰੇ ਤਨ ਆਲਮ ਜਾਨਤ ਬੇਦ ਭੇਧਿਆ ਆਲਮ ਨਿਰੰਕਾਰ ਨਿਰਮਕਾਨ ਹੇ ਲੰਬ ਆਦ ਨੀਲ ਅਨਾਦ ਸੰਭ ਤਾਂ ਕੰ ਮੂੜ ਚਾਲਤ ਬੇਦਾ ਜਹੋ ਫੀਵਨ ਫਾਦ ਬੇਦਾ ਤਾਂ ਕੋ ਕਰਪਨ ਨ ਮਾਨਤ ਮਾ ਮੂੜ ਕਬੇ ਨ ਜਾਣ ਮਨ ਦੇ ਖੁ ਕਹ ਸਦਾ ਸਿਵ ਨਰੰਕਾਰ ਖਾ ਚਿੰਤ ਨਹੀਂ ਪੀ ਆਪ ਆਪਣੀ ਬੁੱਧ ਜੀਤੀ ਬਨਤ ਪਿੰਪੰਤ ਆਤੀ ਤੀ ਤੁਮਰਾ ਲਖਨ ਆਨ ਦਾ ਪਸਾਰਾ ਕਹਿ ਵਿਸਾ ਪ੍ਰਥਮ ਸੰਸਾਰ ਇਕਰੂ ਪਨੂ ਸਰੂਪਾ ਰੰਗ ਪਿਉ ਰਾਵ ਕੀ ਪੂਪਾ ਅੰਡ ਜੇ ਰਾਸੀ ਕੀਨੀ ਉਤਪੁਜ ਖਾਨ ਮੌਰ ਜੀਨੀ ਕਉ ਫੂ ਰਾਜਾ ਬੈਠਾ ਕਉ ਸਿੰਘ ਸਿੰਘਰ ਕੈਠਾ ਸਗਰੀ ਸਿੜ ਦਿਖਾਇ ਚੰਪਾ ਆਜੁਗਾ ਸਰੂਸੀਯੰਪਾ ਅਵਰਛਾ ਮੇਰੀ ਤੁਮ ਕਾਰੋ ਸਿਖੋ ਬਾਰਾ ਸਿਖ ਸੰਗਰ ਦੁੜਜਤੇ ਉਠਵਤ ਉਤਪਾਤਾ ਸਗਲ ਮਲੇਸ਼ ਖੋਰਣ ਕਾਤਾ ਜੇ ਆਤ ਤੋ ਤਸਰਣੀ ਪਰੇ ਤਨਕੇ ਦੁਧ ਦੂਤਾ ਮਾਰੇ ਪੁਰਖ ਜਮ ਫਪ ਪਰ ਤਿਆਰੇ ਤਨਕੇ ਤੁਮ ਸੰਗਣ ਸਬਟਾਰੇ ਜੋ ਕਲ ਕੋਈ ਇਕ ਬਾਰ ਤਿਆ ਹੈ ਤਾਂ ਕੇ ਕਾਲ ਹੀਟਨੀ ਆਹ ਰਖਾ ਹੋਏ ਤਾਂ ਸਭ ਖਾਲਾ ਦੁਸ਼ਟਾਇਠ ਜਤਰੇਦ ਕਾਲਾਂ ਕਿਰਪਾ ਦਰਸਨ ਜੈ ਨਾ ਰਹੂ ਤਾਂ ਕੇ ਤਾ ਉਤਨਕ ਮਿਆਰੂ ਰਿੱਧ ਸਿਧ ਕਰਨ ਮੂਸਬ ਹੋਈ ਦੁੜਸ਼ਾ ਸੁਸਕੇ ਨ ਕੋਈ ਇੱਕ ਬਾਰ ਜਨਤ ਮੇ ਸੁਬਾਰਾ ਕਾਲ ਪਾਂ ਤੇ ਤਾਈਂ ਬਾਰ ਜਨਨ ਨਾਮ ਤਿਆਰੂ ਕਾਹ ਧਾਰ ਜੁਰ ਦੁਸ਼ਟ ਦੋਸ ਤੇਰਾ ਖੜਖੇਦ ਮ ਸੰਤਿਆਰੀ ਆਪਾ ਢਿਲਿਓ ਬਾਰੀ ਸਰਵ ਠੋਰ ਮੂ ਹੋਸਾਈ ਦੁੜ ਦੋਤੇ ਲਿਓ ਬਚਾਈ ਸਵਿਆ ਬائیں ਗੈਂ ਜਬ ਤੇ ਤੁਮਰੀ ਤਅਤੇ ਕੁ ਆਸਤਰੀ ਨੀ ਆਨੇ ਰਾਮ ਰੀ ਪ੍ਰਾਣ ਕੁਰਾਣ ਅਨੇਕ ਐ ਮਤੇ ਕਨ ਮੰਨੇ ਸਿਮਰਤ ਸਾਸਤਰ ਬੀ ਸਬੇ ਬੂਪੀ ਦ ਕਾਮੇ ਕਨ ਜਾਣਿਉ ਸੀਸ ਪਾਣ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਬ ਤੋ ਬਖਨਿਆ ਅੰਧੋਰਾ ਸਲ ਦਵਾਰ ਕੋ ਛਡ ਕੇ ਗਿਉ ਤਾਰ ਦਵਾਰ ਬائیں ਗੈਂ ਕੀ ਲਾਜ ਹਸ ਗੋਵਿੰਦਾਸ ਦਵਾਰ ਰਾਹਮਕਲੀ ਮਲਾ ਤੀਜਾ ਆਨੰਦ ਈਕੋ ਅੰਕਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਰੂਪ ਦਾ ਪਾਇਆ ਸਹਿ ਸੀਤੀ ਮਨਵ ਜੀਆਂ ਵਦਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਉਣ ਆਈਆਂ ਸ਼ਬਦੋ ਤੰਗਾ ਹਰੀ ਕੇ ਨਾਮ ਅੰਜਨੀ ਵਸਾਇਆ ਕੈ ਨਾਨਕ ਕੰਨਦਵਾ ਸਤਿਗੁਰੂ ਮੈਂ ਪਾਇਆ ਈ ਮਨ ਮੇਰਿਆ ਤੁਸਾਰੂ ਹਰ ਨਾਲੇ ਨਨਾਰਤੁ ਮਨ ਮੇਰੇ ਦੂਸਾ ਬਿਸਾਰਨਾ ਅੰਗੀਕਾਰੁ ਕਰ ਤੇਰਾ ਕਰ ਸੁਬਸਵਾਰਨਾ ਸੁਬਨ ਗਲਾ ਸਮਰਾਦ ਸੁਆਮੀ ਸੋ ਕਮਨਵਸਾਰੇ ਕਹਿ ਨਾਨਕ ਮਨ ਮੇਰੇ ਸਾਰੁ ਹੋਰ ਨਾਲੇ ਸਚੇ ਸਭ ਕਿਆ ਨਹੀਂ ਕਰ ਤੇਰੀ ਕਰਤਨ ਤੇਰੇ ਸਭ ਚੈ ਜਿਦੈ ਸੋ ਪਾਵੇ ਸਦਾ ਸਿਬਤ ਸਲਾ ਤੇਰੀ ਨਾ ਮਨੁ ਸਾਵੇ ਨਾਮ ਜਿਨਕੇ ਮਨ ਵਸਿਆ ਵਾਜੇ ਸਬਦ ਕਨੇਰੇ ਕਹਿ ਨਾਨਕ ਸੱਚੇ ਸਾਬ ਕਿਆ ਨਹੀਂ ਕਰ ਤੇਰੀ ਸਾਚਾ ਨਾਮ ਮਿਹਰਾ ਧਾਰੂ ਸਾਚਾ ਨਾਮ ਹੁ ਧਰਮ ਰਾਜਿਨ ਪੁਖਾਂ ਸਭ ਗੁਆਈਆਂ ਕਰਸਾਂ ਸੁਖ ਮਨ ਉਸਿਆ ਜਿਨੇ ਸੰਸਾਰ ਸਪ ਜਾਈਆਂ ਸਾ ਖੁਰਬਾਨ ਕੀਤਾ ਗੁਰੂ ਵਿਟਾ ਉਂ ਜੇਤੀਆਂ ਉਡਿਆਈਆਂ ਕਹਿ ਨਾਨਕ ਸੁਣੋ ਸੰਤੋ ਸਉਤਰੋ ਪਿਆਰੂ ਸਾਚਾ ਨਾਮ ਮਿਹਰਾ ਧਾਰੂ ਵਾਜ ਪੰਛ ਸ਼ਬਦ ਤਿਤ ਕਰਸ 바ਗੇ ਕਰਸ 바ਗੇ ਸ਼ਬਦ ਵਾਜੀ ਕਲਾਂ ਜਿਤ ਕਰਤਾਰੀਐ ਪੰਦੋ ਤਵਸ ਕੀਤੇ ਕਾਲ ਕੰਡ ਕੁਮਾਰਿਆ ਦੁਰ ਕਰਮ ਪਾਤੁ ਜਿਨ ਕੋ ਸੇਨਾ ਮਰਕੇ ਲਾਗੀ ਕਹਿ ਨਾਨਕ ਪੰਛ ਕੋ ਤਿਤ ਕਰਾਣਾ ਦਵਾਜੀ ਅਨੰਦ ਸੁਨੋੜ ਪਾਗਿਓ ਸਾਮਨੋ ਅਰਥ ਪੂਰੇ ਪਾਰ ਬ੍ਰਹਮ ਪ੍ਰਾਪਾਇਆ ਉਤਰੇ ਸੰਗਲ ਵਸੂਰੇ ਦੁਖ ਰੋ ਸੰਤਾਪ ਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਪੈ ਸਿਰ ਤੇ ਪੂਰੀ ਗੁਰ ਤੇ ਜਾਣ ਸੰਤੇ ਪਨੀਤ ਕਰਤੇ ਪਿਤ ਸਤਿਗੁਰ ਆ ਪਰ ਪੂਰੇ ਬਨਵੰਤ ਨਾਨਕ ਗੁਰ ਚਨ ਰਾਗੇ ਵਾਜੇ ਅਨਹਾ ਤੂਰੇ ਮੁਦਾਵਣੀ ਮੱਲਾ ਪੰਜਾ ਥਾਰਵੇ ਤਨ ਵਸਤੂ ਪਈਓ ਸਾ ਸੰਤੋਖ ਵਿਚਾਰ ਅਮਰਤ ਨਾਨਕ ਥਰ ਕਾ ਪੈਓ ਜਿਸ ਕਾ ਸਭ ਸਰਦਾਰ ਜੀ ਕੋ ਖਾਂ ਜੀ ਕੋ ਪੰਚਾਇ ਜਿਸ ਕਾ ਉਹੇ ਆਦਾਰੋ ਏ ਵਸੀ ਨ ਜਾਇ ਨਿਤ ਨਿਤ ਰਾਖੁਰ ਤਾਰੋ ਤਮ ਸੰਸਾਰ ਚਰਨ ਰਗ ਤਰੀਏ ਸਭ ਨਾਨਿਕ ਬ੍ਰਹਮ ਫਸਾਰੋ ਸਲੋਕ ਮੰਲਾ ਪੰਜਵਾਂ 13 ਕੀਤਾ ਜਾਤੋ ਨਾਹੀ ਮੈਨੂੰ ਜੋ ਕੀ ਤੋਈ ਮੈ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਈ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ